ਸਾਡੇ ਨਾਲ ਜ਼ਿਆਦਾ ਜਾਣਕਾਰੀ ਸਾਂਝੀ ਕਰਨ ਦੇ ਲਈ ਸਾਡੇ ਨਾਲ ਕੁਲਵੀਰ ਦੀਵਾਨ ਜੁੜ ਚੁੱਕੇ ਨੇ ਚੰਡੀਗੜ੍ਹ ਤੋਂ। ਕੁਲਵੀਰ ਤੋਂ ਜਾਣਾਂਗੇ ਕਿ ਸਭ ਤੋਂ ਪਹਿਲਾਂ ਚੰਡੀਗੜ੍ਹ ਸੀਟ ਦੀ ਗੱਲ ਕਰਾਂਗੇ। ਕੁਲਵੀਰ, ਚੰਡੀਗੜ੍ਹ ਦੇ ਵਿੱਚ ਕਿਸ ਤਰੀਕੇ ਦੀ ਤਿਆਰੀਆਂ ਕੀਤੀਆਂ ਗਈਆਂ ਨੇ, ਪ੍ਰਸ਼ਾਸਨ ਦੇ ਵੱਲੋਂ ਕੀ ਕੁਝ ਸਹੂਲਤਾਂ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ, ਕਿੰਨੀ ਤਿਆਰੀ ਹੁਣ ਤੱਕ ਹੋ ਚੁੱਕੀ ਹੈ ਚੰਡੀਗੜ੍ਹ ਦੇ ਵਿੱਚ?
ਦੇਖੋ, ਬਿਲਕੁਲ ਚੰਡੀਗੜ੍ਹ ਦੇ ਵਿੱਚ ਵੀ ਕਿਉਂਕਿ ਆਖਰੀ ਚਰਨ ਦੇ ਵਿੱਚ ਕੱਲ VOTING ਹੋਣੀ ਹੈ, ਲਿਹਾਜ਼ਾ ਇੱਥੇ ਵੀ ਪ੍ਰਸ਼ਾਸਨ ਨੇ ਪੂਰੀਆਂ ਤਿਆਰੀਆਂ ਜਿਹੜੀਆਂ ਹੈਗੀਆਂ ਉਹ ਕਰ ਲਈਆਂ ਨੇ। ਪੋਲਿੰਗ ਪਾਰਟੀ ਜਿਹੜੀ ਹੈਗੀ ਉਹ ਪੋਲਿੰਗ ਬੂਥ ਤੇ ਅੱਜ ਰਵਾਨਾ ਕਰ ਦਿੱਤੀ ਗਈ ਸੀ ਦੁਪਹਿਰ ਦੇ ਸਮੇਂ, ਤੇ ਉਹਨਾਂ ਨੇ ਆਪਣੇ ਆਪਣੇ ਬੂਥ ਤੇ ਜਾ ਕੇ ਆਪਣੀਆਂ ਤਿਆਰੀ ਜਿਹੜੀ ਹੈਗੀ ਆ ਉਹ ਪੂਰੀ ਕਰ ਲਈ ਹੈ, ਕਿਉਂਕਿ ਸਵੇਰੇ ਸਵੇਰੇ ਪੋਲਿੰਗ ਸਟਾਰਟ ਹੋਣ ਤੋਂ ਪਹਿਲਾਂ ਮੌਕ ਡਰਿਲ ਜਿਹੜੀ ਹੈਗੀ ਹੈ ਉਹ ਕੀਤੀ ਜਾਂਦੀ ਹੈ। ਇਸ ਕਰਕੇ ਇਹ ਉਮੀਦ ਜਤਾਈ ਜਾ ਰਹੀ ਹੈ ਕਿ 6 ਵਜੇ ਦੇ ਨੇੜੇ ਤੇੜੇ ਮੌਕ ਡਰਿਲ ਜਿਹੜੀ ਹੈਗੀ ਹੈ ਉਹ ਸ਼ੁਰੂ ਹੋਵੇਗੀ। ਮੌਕ ਡਰਿਲ ਦੇ ਵਿੱਚ ਮਸ਼ੀਨਾਂ ਦੀ ਚੈਕਿੰਗ ਜਿਹੜੀ ਹੈਗੀ ਹੈ ਉਹ ਹੁੰਦੀ ਹੈ ਤੇ ਮੌਕ ਪੋਲ ਕਰਕੇ ਜਿਹੜੇ ਏਜੰਟ ਨੇ ਵੱਖ-ਵੱਖ ਉਮੀਦਵਾਰਾਂ ਦੇ, ਉਹਨਾਂ ਦੀ ਹਾਜ਼ਰੀ ਦੇ ਵਿੱਚ ਮੌਕ ਪੋਲ ਜਿਹੜੀ ਹੈਗੀ ਹੈ ਉਹ ਹੁੰਦੀ ਹੈ, ਤਾਂ ਕਿ ਯਕੀਨੀ ਬਣਾਇਆ ਜਾ ਸਕੇ ਕਿ ਜਿਹੜੀ EVM machines ਨੇ ਉਹ ਸਹੀ ਕੰਮ ਕਰ ਰਹੀਆਂ ਨੇ। ਤੇ 7 ਵਜੇ ਜਿਹੜੀ ਹੈਗੀ ਹੈ VOTING ਸ਼ੁਰੂ ਹੋਵੇਗੀ। ਤੇ ਚੰਡੀਗੜ੍ਹ ਦੇ ਵਿੱਚ 600 ਤੋਂ ਵੱਧ ਪੋਲਿੰਗ ਬੂਥ ਨੇ, ਜਿਨ੍ਹਾਂ ਦੇ ਵਿੱਚ ਕਈ ਸੈਂਸਿਟਿਵ ਵੀ ਹੈਗੇ ਨੇ, ਜਿੱਥੇ ਪੁਲਿਸ ਅਤੇ ਸੈਂਟਰਲ ਫੋਰਸ ਜਿਹੜੀ ਹੈਗੀਆਂ ਨੇ ਉਹ ਤਾਇਨਾਤ ਕੀਤੀਆਂ ਗਈਆਂ ਨੇ। ਜੀ।
ਜੀ ਕੁਲਵੀਰ, ਤੇ ਜੇਕਰ ਚੰਡੀਗੜ੍ਹ ਦੀ ਗੱਲ ਕਰਦੇ ਹਾਂ ਆਪਾਂ ਤਾਂ ਚੰਡੀਗੜ੍ਹ ਇੱਕ ਜਿਹੜਾ ਹੈ ਲੋਕ ਸਭਾ ਸੀਟ ਸਿਰਫ ਇੱਕ ਹੀ ਹੈਗੀ ਹੈ, ਪਰ ਉਸ ਇੱਕ ਸੀਟ ਤੇ ਹੀ ਜਿਹੜੀ ਹੈ ਕੰਪੀਟੀਸ਼ਨ ਬਹੁਤ ਜ਼ਿਆਦਾ ਹੈ, ਹੌਟ ਸੀਟ ਹੈ ਤੇ ਨਾਲ ਨਾਲ ਪੰਜਾਬ ਤੇ ਹਰਿਆਣਾ ਦੀ ਰਾਜਧਾਨੀ ਵੀ ਹੈ। ਜਿਹੜੇ ਸੰਜੇ ਟੰਡਨ ਨੇ ਤੇ ਇਸ ਦੇ ਨਾਲ ਹੀ ਮਨੀਸ਼ ਤਿਵਾਰੀ, ਜਿਹੜਾ ਅਸਲੀ ਟਾਕਰਾ ਹੈ ਇਹਨਾਂ ਦੋਨਾਂ ਦੇ ਵਿੱਚ ਹੀ ਦੇਖਣ ਨੂੰ ਮਿਲੇਗਾ। ਕਿੰਨਾ ਕੀ ਲੱਗ ਰਿਹਾ, ਕੀ ਸਮੀਕਰਨ ਬੈਠ ਰਿਹਾ ਚੰਡੀਗੜ੍ਹ ਦੇ ਵਿੱਚ?
ਦੇਖੋ, ਚੰਡੀਗੜ੍ਹ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਜਿਹੜੀ ਹੈਗੀ ਹੈ ਉਹ ਅਲਾਇੰਸ ਦੇ ਵਿੱਚ ਚੋਣ ਲੜ ਰਹੀ ਹੈ, ਜਿਨ੍ਹਾਂ ਦੇ ਉਮੀਦਵਾਰ ਨੇ ਮਨੀਸ਼ ਤਿਵਾਰੀ, ਜਿਹੜੇ ਕਿ ਪੰਜਾਬ ਕਾਂਗਰਸ ਦੇ ਉੱਘੇ ਲੀਡਰ ਨੇ, ਤੇ ਇਸ ਦੇ ਵਿਰੁੱਧ ਜਿਹੜੇ ਖੜੇ ਨੇ ਉਹ ਸੰਜੇ ਟੰਡਨ ਨੇ, ਜਿਹੜੇ ਕਿ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੇ। ਹਾਲਾਂਕਿ ਹੋਰ ਵੀ ਕਈ ਨਿਰਦਲੀ ਉਮੀਦਵਾਰ ਤੇ ਬਸਪਾ ਦੇ ਉਮੀਦਵਾਰ ਵੀ ਜਿਹੜੇ ਹੈਗੇ ਨੇ ਉਹ ਮੈਦਾਨ ਦੇ ਵਿੱਚ ਨੇ, ਪਰੰਤੂ ਲੜਾਈ ਜਿਹੜੀ ਹੈਗੀ ਹੈ ਅਸਲ ਉਹ ਅਲਾਇੰਸ ਦੇ ਉਮੀਦਵਾਰ ਅਤੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਦੇ ਵਿੱਚ ਬਣਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਹੁਣ ਇਹ ਕਿਹਾ ਜਾਵੇ ਕਿ ਫੈਸਲੇ ਦੀ ਅੱਜ ਰਾਤ ਹੈ, ਜਿਹੜੀ ਜਨਤਾ ਹੈ ਅੱਜ ਫੈਸਲਾ ਲਵੇਗੀ। ਲੜਾਈ ਜਿਹੜੀ ਹੈਗੀ ਇਹਨਾਂ ਦੋਨਾਂ ਦੇ ਵਿਚਕਾਰ ਹੀ ਸਿਮਟਦੀ ਹੋਈ ਨਜ਼ਰ ਆ ਰਹੀ ਹੈ। ਜੀ।
ਬਿਲਕੁਲ ਕੁਲਵੀਰ, ਤੇ ਇਸ ਦੇ ਨਾਲ ਹੀ ਕਿਰਨ ਖੇਰ ਜਿਹੜੀ ਹੈ ਮੌਜੂਦਾ ਉਥੋਂ ਵਿਧਾਇਕ ਸੀ, ਉਸ ਤੋਂ ਬਾਵਜੂਦ ਵੀ ਬੀਜੇਪੀ ਦੇ ਵੱਲੋਂ ਸੰਜੇ ਟੰਡਨ ਨੂੰ ਮੌਕਾ ਦਿੱਤਾ ਗਿਆ ਹੈ। ਹੁਣ ਕੀ ਲੱਗਦਾ ਹੈ ਕਿ ਕਿੰਨਾ, ਕਿਉਂਕਿ ਸੰਜੇ ਟੰਡਨ ਜਿਹੜੇ ਨੇ ਉਹ 6 ਵਾਰ ਵਿਧਾਇਕ ਵੀ ਰਹਿ ਚੁੱਕੇ ਨੇ, ਕਿੰਨਾ ਅਸਰ ਪਵੇਗਾ ਚੰਡੀਗੜ੍ਹ ਦੀ ਸੀਟ ਤੇ ਉਹਨਾਂ ਦਾ ਇਸ ਤਰੀਕੇ ਦੇ ਨਾਲ ਜਿਹੜਾ ਸਮੀਕਰਨ, ਕਿਉਂਕਿ ਕਿਰਨ ਖੇਰ ਨੂੰ ਛੱਡ ਕੇ ਹੁਣ ਨਵੇਂ ਚਿਹਰੇ ਨੂੰ ਮੌਕਾ ਦਿੱਤਾ ਗਿਆ?
ਦੇਖੋ, ਸੰਜੇ ਟੰਡਨ ਰਾਜਨੀਤੀ ਦੇ ਵਿੱਚ ਪੁਰਾਣੇ ਨੇ, ਕਿਉਂਕਿ ਪੁਰਾਣਾ ਪਰਿਵਾਰਕ ਰਸੂਖ ਜਿਹੜਾ ਹੈਗਾ ਉਹ ਸੰਜੇ ਟੰਡਨ ਦਾ ਰਾਜਨੀਤੀ ਦੇ ਨਾਲ ਹੈਗਾ। ਬਲਰਾਮ ਦਾਸ ਟੰਡਨ ਦੇ ਬੇਟੇ ਨੇ ਸੰਜੇ ਟੰਡਨ ਤੇ ਭਾਰਤੀ ਜਨਤਾ ਪਾਰਟੀ ਦੇ ਉਹ ਚੰਡੀਗੜ੍ਹ ਦੇ ਅਧਿਅਕਸ਼ ਵੀ ਰਹੇ ਨੇ ਤੇ ਇਸ ਦੇ ਨਾਲ ਹੀ ਹਿਮਾਚਲ ਦੇ ਪ੍ਰਭਾਰੀ ਵੀ ਰਹੇ ਨੇ। ਕਾਫੀ ਅਨੁਭਵੀ ਨੇ ਤੇ ਉਹਨਾਂ ਦਾ ਰਸੂਖ ਜੇ ਗੱਲ ਕੀਤੀ ਜਾਵੇ ਤਾਂ ਕਾਫੀ ਰਸੂਖ ਜਿਹੜਾ ਹੈਗਾ ਉਹ ਚੰਡੀਗੜ੍ਹ ਦੇ ਵਿੱਚ ਮੰਨਿਆ ਜਾਂਦਾ ਹੈ। ਤਾਂ ਟੱਕਰ ਜਿਹੜੀ ਹੈਗੀ ਉਹ ਮੁਕਾਬਲੇ ਦੀ ਦੱਸੀ ਜਾ ਰਹੀ ਹੈ, ਕਿਉਂਕਿ ਅਲਾਈਅੰਸ ਜਿਹੜਾ ਹੈਗਾ ਉਹ ਕਿਤੇ ਨਾ ਕਿਤੇ ਕੋਸ਼ਿਸ਼ ਕਰੇਗਾ ਕਿ ਇੱਥੋਂ ਮਨੀਸ਼ ਤਿਵਾਰੀ ਨੂੰ ਜਿਤਾਇਆ ਜਾਵੇ, ਪਰੰਤੂ ਭਾਰਤੀ ਜਨਤਾ ਪਾਰਟੀ ਵੀ ਕਿਉਂਕਿ ਪੂਰੀ ਜੋਰ ਸ਼ੋਰ ਦੇ ਨਾਲ ਇੱਥੇ ਜਿਹੜੀ ਹੈਗੀ ਇਲੈਕਸ਼ਨ ਲੜ ਰਹੀ ਹੈ ਤੇ ਕਈ ਵੱਡੇ ਲੀਡਰ ਜਿਹੜੇ ਹੈਗੇ ਨੇ ਉਹ ਉਹਨਾਂ ਨੇ ਸੰਜੇ ਟੰਡਨ ਦੇ ਹੱਕ ਦੇ ਵਿੱਚ ਆ ਕੇ ਇੱਥੇ ਪ੍ਰਚਾਰ ਕੀਤਾ ਹੈ। ਤਾਂ ਵੇਖਣਾ ਹੋਵੇਗਾ, ਦਿਲਚਸਪ ਹੋਵੇਗਾ, ਕਿਉਂਕਿ ਮੁਕਾਬਲਾ ਜਿਹੜਾ ਹੈਗਾ ਉਹ ਕਾਫੀ ਕੜਾ ਇੱਥੇ ਨਜ਼ਰ ਆ ਰਿਹਾ ਹੈ।
ਜੀ ਕੁਲਵੀਰ, ਤੇ ਇਸ ਦੇ ਨਾਲ ਹੀ ਇੱਕ ਦਿਲਚਸਪ ਜਿਹੜਾ ਹੈ ਇੱਕ ਇਹ ਵੀ ਚੀਜ਼ ਹੈ, ਕਿਉਂਕਿ ਜੇਕਰ ਆਪਾਂ ਪਿਛਲੇ ਇਲੈਕਸ਼ਨ ਦੇ ਜਿਹੜਾ ਨਜ਼ਰ ਜੇਕਰ ਦੌੜਾਉਂਦੇ ਆ, ਫਿਰ ਉਸ ਤੇ ਦੇਖਿਆ ਜਾਵੇ ਤਾਂ ਭਾਵੇਂ 2014 ਦੀ ਗੱਲ ਕਰੀਏ ਫਿਰ ਜਾਂ ਭਾਵੇਂ 2019 ਦੀ ਆਪਾਂ ਗੱਲ ਕਰੀਏ, ਅਕਸਰ ਦੇਖਿਆ ਜਾਂਦਾ ਹੈ ਕਿ ਚੰਡੀਗੜ੍ਹ ਦੇ ਵਿੱਚ ਜਿਹੜੀ ਸਰਕਾਰ ਕੇਂਦਰ ਦੇ ਵਿੱਚ ਹੁੰਦੀ ਹੈ ਉਸ ਦਾ ਹੀ ਜਿਹੜਾ ਕੈਂਡੀਡੇਟ ਹੈ ਬਾਜੀ ਮਾਰਦਾ ਹੈ, ਕਿਉਂਕਿ ਪਿਛਲੇ 2 ਸਾਲ ਜੇਕਰ ਦੋ ਵਾਰੀ ਦੀ ਗੱਲ ਕਰੀਏ, 2014 ਦੀ, 2019 ਦੀ, ਬੀਜੇਪੀ ਦੇ ਹੀ ਉਮੀਦਵਾਰਾਂ ਨੇ ਮੱਲਾ ਮਾਰਿਆ ਹੈ। ਕਿੰਨਾ ਦਿਲਚਸਪ ਰਹੇਗਾ ਇਸ ਵਾਰ ਇਹ ਇਲੈਕਸ਼ਨ?
ਦੇਖੋ, ਚੰਡੀਗੜ੍ਹ ਨੂੰ ਇੱਕ ਕਾਫੀ ਐਜੂਕੇਟਡ ਲੋਕਾਂ ਦਾ ਸ਼ਹਿਰ ਮੰਨਿਆ ਜਾਂਦਾ ਹੈ ਤੇ ਨਿਸ਼ਚਿਤ ਤੌਰ ਤੇ ਕੇਂਦਰ ਸਰਕਾਰ, ਜਿਸ ਪਾਰਟੀ ਦੀ ਸਰਕਾਰ ਕੇਂਦਰ ਦੇ ਵਿੱਚ ਹੁੰਦੀ ਹੈ ਜਾਂ ਫਿਰ ਜਿਸ ਪਾਰਟੀ ਦੀ ਕੇਂਦਰ ਦੇ ਵਿੱਚ ਹੋਣ ਦੀ ਸੰਭਾਵਨਾ ਹੁੰਦੀ ਹੈ, ਉੱਥੇ ਉਹਦੇ ਨਾਲ ਹੀ ਲੋਕ ਖੜੇ ਹੁੰਦੇ ਦਿਖਾਈ ਦਿੰਦੇ ਨੇ, ਕਿਉਂਕਿ ਲੋਕਾਂ ਨੂੰ ਇੱਥੇ ਜਿਸ ਤਰ੍ਹਾਂ ਦੇ ਨਾਲ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਕਾਫੀ ਪੜ੍ਹੇ ਲਿਖੇ ਲੋਕ ਨੇ ਤੇ ਜਿਸ ਤਰ੍ਹਾਂ ਦੇ ਨਾਲ ਹੋਰ ਸੂਬਿਆਂ ਦੇ ਵਿੱਚ ਜਾਤੀਵਾਦ ਜਾਂ ਫਿਰ ਹੋਰ ਕਈ ਤਰ੍ਹਾਂ ਦੇ ਜਿਹੜੇ ਵਖੇਵੇਂ ਨੇ ਲੋਕਾਂ ਦੇ ਵਿੱਚ, ਉਹ ਚੰਡੀਗੜ੍ਹ ਦੇ ਵਿੱਚ ਨਜ਼ਰ ਨਹੀਂ ਆਉਂਦੇ। ਇਸ ਕਰਕੇ ਚੰਡੀਗੜ੍ਹ ਦੇ ਲੋਕ ਜਿਹੜੇ ਹੈਗੇ ਨੇ ਹਮੇਸ਼ਾ ਹੀ ਡਿਵੈਲਪਮੈਂਟ ਨੂੰ ਵੋਟ ਦਿੰਦੇ ਨੇ। ਤਾਂ ਵੇਖਣਾ ਹੋਏਗਾ ਇਸ ਵਾਰ ਕੀ ਫੈਸਲਾ ਜਿਹੜਾ ਹੈਗਾ ਉਹ ਚੰਡੀਗੜ੍ਹ ਦੇ ਲੋਕ ਕਰਦੇ ਨੇ।
ਜੀ ਕੁਲਵੀਰ, 614 ਪੋਲਿੰਗ ਬੂਥ ਚੰਡੀਗੜ੍ਹ ਦੇ ਵਿੱਚ ਲਗਭਗ ਨੇ ਤੇ ਇਹਨਾਂ ਪੋਲਿੰਗ ਬੂਥਾਂ ਤੇ ਕਿਸ ਤਰੀਕੇ ਦੀ ਸੁਵਿਧਾਵਾਂ ਲੋਕਾਂ ਨੂੰ ਮੁਹੱਈਆ ਕਰਵਾਈ ਜਾ ਰਹੀ ਹੈ, ਇਸ ਦੇ ਨਾਲ ਹੀ ਸੁਰੱਖਿਆ ਦੇ ਕੀ ਕੁਝ ਪ੍ਰਬੰਧ ਜਿਹੜੇ ਨੇ ਕੀਤੇ ਗਏ ਨੇ ਪ੍ਰਸ਼ਾਸਨ ਦੇ ਵੱਲੋਂ?
ਦੇਖੋ, ਬਿਲਕੁਲ ਸੁਰੱਖਿਆ ਦੇ, ਕਿਉਂਕਿ ਚੋਣ ਜਿਹੜਾ ਹੈਗਾ ਪਾਰਦਰਸ਼ੀ ਅਤੇ ਨਿਰਪੱਖ ਢੰਗ ਦੇ ਨਾਲ ਜਿਹੜਾ ਹੈਗਾ ਸ਼ਾਂਤੀਪੂਰਵਕ ਢੰਗ ਦੇ ਨਾਲ ਨੇਪਰੇ ਚੜ੍ਹੇ, ਇਸ ਕਰਕੇ ਸੁਰੱਖਿਆ ਦੇ ਕੜੇ ਪ੍ਰਬੰਧ ਜਿਹੜੇ ਹੈਗੇ ਨੇ ਉਹ ਕੀਤੇ ਗਏ ਨੇ। ਸੈਂਟਰਲ ਫੋਰਸਸ ਜਿਹੜੀਆਂ ਹੈਗੀਆਂ ਨੇ ਉਹ ਚੰਡੀਗੜ੍ਹ ਦੇ ਵਿੱਚ ਤਾਇਨਾਤ ਨੇ ਤੇ ਨਾਲ ਹੀ ਜਿਹੜੀ ਚੰਡੀਗੜ੍ਹ ਪੁਲਿਸ ਹੈ ਉਹ ਵੀ ਤਾਇਨਾਤ ਕੀਤੀ ਗਈ ਹੈ ਤੇ ਕਈ ਬੂਥ ਜਿਹੜੇ ਹੈਗੇ ਨੇ ਉਹਨਾਂ ਨੂੰ ਸੈਂਸਿਟਿਵ ਦੇ ਤੌਰ ਤੇ ਪਹਿਚਾਣਿਆ ਗਿਆ, ਜਿੱਥੇ ਜ਼ਿਆਦਾ ਨਿਗਰਾਨੀ ਜਿਹੜੀ ਹੋਈ ਰੱਖੀ ਜਾਏਗੀ। ਸੀਸੀਟੀਵੀ ਇੰਸਟਾਲ ਕੀਤੇ ਗਏ ਨੇ ਸਾਰੇ ਬੂਥਾਂ ਦੇ ਉੱਤੇ। ਇਸ ਦੇ ਨਾਲ ਹੀ ਕਿਉਂਕਿ ਗਰਮੀ ਜਿਹੜੀ ਹੈਗੀ ਆ ਉਹ ਵੀ ਚੰਡੀਗੜ੍ਹ ਦੇ ਵਿੱਚ ਪੀਕ ਤੇ ਹੈਗੀ ਹੈ, ਇਹ ਕਿਹਾ ਜਾਵੇ ਕਿ 46 ਡਿਗਰੀ ਸੈਲਸੀਅਸ ਜਿਹੜਾ ਹੈਗਾ ਤਾਪਮਾਨ, ਉਹ ਕਿਤੇ ਨਾ ਕਿਤੇ ਲੋਕਾਂ ਦੀ ਪਰੇਸ਼ਾਨੀ ਦਾ ਕਾਰਨ ਬਣ ਰਿਹਾ। ਇਸ ਕਰਕੇ ਲੋਕਾਂ ਨੂੰ ਇਸ ਤੋਂ ਬਚਾਉਣ ਵਾਸਤੇ ਵੀ ਕਈ ਉਪਰਾਲੇ ਜਿਹੜੇ ਹੈਗੇ ਨੇ ਉਹ ਚੋਣ ਕਮਿਸ਼ਨ ਨੇ ਕੀਤੇ ਨੇ, ਜਿਸ ਦੇ ਵਿੱਚ ਨਾ ਕੇਵਲ ਪੱਖੇ ਤੇ ਕੂਲਰਾਂ ਦਾ ਇੰਤਜ਼ਾਮ ਕੀਤਾ ਗਿਆ ਹੈ, ਬਲਕਿ ਪੀਣ ਦਾ ਠੰਡਾ ਪਾਣੀ ਤੇ ਹੋਰ ਕਈ ਤਰ੍ਹਾਂ ਦੀਆਂ ਸੁਵਿਧਾਵਾਂ ਜਿਹੜੀਆਂ ਹੈਗੀਆਂ ਉਹ ਲੋਕਾਂ ਨੂੰ ਉਤਸ਼ਾਹਿਤ ਕਰਨ ਵਾਸਤੇ ਦਿੱਤੀਆਂ ਗਈਆਂ ਨੇ। ਇਸ ਦੇ ਨਾਲ ਹੀ ਐਪ ਵੀ ਇੱਥੇ ਇੱਕ ਲਾਂਚ ਕੀਤੀ ਗਈ ਹੈ, ਜਿਸ ਦੇ ਰਾਹੀਂ ਜਿਹੜੇ ਲੋਕ ਨੇ ਉਹ ਆਪਣੇ ਘਰ ਬੈਠੇ ਹੀ ਦੇਖ ਸਕਣਗੇ ਕਿ ਉਹਨਾਂ ਦੇ ਬੂਥ ਦੇ ਉੱਤੇ ਕਿੰਨੀ ਭੀੜ ਹੈ, ਤਾਂ ਕਿ ਰਸ਼ ਖਤਮ ਹੋਣ ਤੇ ਉਹ ਬੂਥ ਤੇ ਜਾ ਕੇ ਆਪਣਾ ਵੋਟ ਜਿਹੜਾ ਹੈਗਾ ਉਹ ਘੱਟ ਸਮੇਂ ਦੇ ਵਿੱਚ ਆਸਾਨੀ ਦੇ ਨਾਲ ਪਾ ਸਕਣ। ਜੀ।
ਜੀ ਕੁਲਵੀਰ, ਤੇ ਇੱਥੇ ਆਪਾਂ ਗੱਲ ਕੀਤੀ ਹੈ ਕਿ ਕੀ ਸਹੂਲਤਾਂ ਮੁਹੱਈਆ ਕਰਾਈਆਂ ਗਈਆਂ ਨੇ ਸੁਰੱਖਿਆ ਦੀ ਵੀ, ਪਰ ਤੁਸੀਂ ਇੱਕ ਹੋਰ ਚੀਜ਼ ਮੈਂਸ਼ਨ ਕੀਤੀ ਹੈ ਫ੍ਰੀ ਐਂਡ ਫੇਅਰ ਇਲੈਕਸ਼ਨ ਵਾਸਤੇ। ਇਸ ਦੇ ਵਾਸਤੇ ਜਿਹੜਾ ਹੈ ਕੀ ਕੁਝ ਐਕਸ਼ਨ ਲਿਆ ਗਿਆ ਹੈ? ਕੈਮਰਾਜ਼ ਲਗਾਏ ਗਏ ਨੇ ਪੋਲਿੰਗ ਬੂਥ ਤੇ, ਇਸ ਦੇ ਨਾਲ ਹੀ ਹੋਰ ਕੀ ਕੁਝ ਤਿਆਰੀ? ਕਿਉਂਕਿ ਸਭ ਤੋਂ ਵੱਡਾ ਜਿਹੜਾ ਸਵਾਲ ਹੁੰਦਾ ਹੈ ਇਲੈਕਸ਼ਨ ਤੋਂ ਬਾਅਦ ਇਹੀ ਉੱਠਦਾ ਹੈ ਕਿ ਫ੍ਰੀ ਐਂਡ ਫੇਅਰ ਇਲੈਕਸ਼ਨ ਜਿਹੜਾ ਆਪੋਜੀਸ਼ਨ ਨੇ ਹਮੇਸ਼ਾ ਟਾਰਗੇਟ ਕਰਦੀ ਹੈ ਕਿ ਫ੍ਰੀ ਐਂਡ ਫੇਅਰ ਇਲੈਕਸ਼ਨ ਨਹੀਂ ਹੋਇਆ, ਈਵੀਐਮ ਮਸ਼ੀਨਾਂ ਤੇ ਸਵਾਲ ਉੱਠਦੀਆਂ ਨੇ। ਇਸ ਨੂੰ ਲੈ ਕੇ ਕੀ ਕੁਝ ਤਿਆਰੀਆਂ ਕੀਤੀਆਂ ਗਈਆਂ ਨੇ?
ਦੇਖੋ, ਜਿਸ ਤਰ੍ਹਾਂ ਦੇ ਨਾਲ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਚੰਡੀਗੜ੍ਹ ਇੱਕ ਬੜਾ ਐਜੂਕੇਟਡ ਲੋਕਾਂ ਦਾ ਸ਼ਹਿਰ ਮੰਨਿਆ ਜਾਂਦਾ ਹੈ। ਇਸ ਕਰਕੇ ਇਸ ਤਰ੍ਹਾਂ ਦੇ ਵਿਵਾਦ ਜਿਹੜੇ ਹੈਗੇ ਉਹ ਚੰਡੀਗੜ੍ਹ ਦੇ ਨਾਲ ਕਦੇ ਜ਼ਿਆਦਾਤਰ ਜੁੜੇ ਨਹੀਂ ਹੈਗੇ, ਪਰੰਤੂ ਫਿਰ ਵੀ ਕਿਉਂਕਿ ਇਲੈਕਸ਼ਨ ਦਾ ਦੌਰ ਹੈ, ਇਸ ਕਰਕੇ ਕਿਸੇ ਵੀ ਪੱਖੋਂ ਜਿਹੜਾ ਪ੍ਰਸ਼ਾਸਨ ਹੈ ਜਾਂ ਫਿਰ ਚੋਣ ਕਮਿਸ਼ਨ ਹੈ ਉਹ ਕੋਈ ਢਿਲਾਈ ਨਹੀਂ ਵਰਤਣਾ ਚਾਹੁੰਦਾ। ਇਸੇ ਕਰਕੇ ਸੈਂਟਰਲ ਫੋਰਸਸ ਜਿਹੜੀਆਂ ਹੈਗੀਆਂ ਉਹ ਤਾਇਨਾਤ ਕੀਤੀਆਂ ਗਈਆਂ ਨੇ, ਖਾਸ ਤੌਰ ਤੇ ਉਹਨਾਂ ਬੂਥਾਂ ਦੇ ਜਿਹੜੇ ਸੈਂਸਿਟਿਵ ਦੇ ਤੌਰ ਤੇ ਪਹਿਚਾਨੇ ਗਏ ਨੇ, ਤੇ ਇਸ ਦੇ ਨਾਲ ਹੀ ਸੀਸੀਟੀਵੀ ਕੈਮਰੇ ਜਿਹੜੇ ਹੈਗੇ ਨੇ ਉਹ ਇੰਸਟਾਲ ਕੀਤੇ ਗਏ ਨੇ, ਤੇ ਨਾਲ ਹੀ ਪੁਲਿਸ ਪ੍ਰਸ਼ਾਸਨ ਦੇ ਜਿਹੜੇ ਵੱਡੇ ਅਧਿਕਾਰੀ ਨੇ ਉਹ ਵੀ ਲਗਾਤਾਰ ਗਸ਼ਤ ਤੇ ਰਹਿਣਗੇ, ਪੈਟਰੋਲਿੰਗ ਤੇ ਰਹਿਣਗੇ, ਤਾਂ ਕਿ ਕਾਨੂੰਨ ਵਿਵਸਥਾ ਜਿਹੜੀ ਹੈਗੀ ਹੈ ਉਸ ਦੀ ਨਿਗਰਾਨੀ ਵੀ ਨਾਲ ਦੀ ਨਾਲ ਕੀਤੀ ਜਾਂਦੀ ਰਹੇ। ਜੀ।
ਕਿਉਂਕਿ ਕੁਲਵੀਰ, ਹੁਣ ਟਾਕਰਾ ਤਾਂ ਸੰਜੇ ਟੰਡਨ ਤੇ ਇਸ ਦੇ ਨਾਲ ਹੀ ਮਨੀਸ਼ ਤਿਵਾਰੀ ਦੇ ਵਿਚਕਾਰ ਹੀ ਹੈਗਾ, ਜੋ ਵੀ ਹੈਗਾ ਇਹੀ ਦੋ ਜਿਹੜੇ ਮੁੱਖ ਚਿਹਰੇ ਨੇ ਚੰਡੀਗੜ੍ਹ ਦੇ ਵਿੱਚ ਨਜ਼ਰ ਆ ਰਹੇ ਨੇ। ਜਨਤਾ ਦੇ ਰਾਏ ਦੇ ਅਕੋਰਡਿੰਗ ਜਿਹੜਾ ਹੈ ਕਿਹਦਾ ਪੱਲੜਾ ਜਿਹੜਾ ਹੈ ਭਾਰੀ ਨਜ਼ਰ ਆ ਰਿਹਾ ਹੈ? ਕਿਉਂਕਿ ਤੁਸੀਂ ਜ਼ਿਆਦਾਤਰ ਗਰਾਊਂਡ ਤੇ ਰਹੇ ਹੋ, ਜਨਤਾ ਦੇ ਨਾਲ ਲਗਾਤਾਰ ਗੱਲ ਕਰਦੇ ਰਹੇ ਹੋ, ਜਨਤਾ ਕੀ ਕਹਿ ਰਹੀ ਹੈ, ਕਿਸ ਦੇ ਸਪੋਰਟ ਕਰੀਏ ਜਾਂ ਫਿਰ ਕਿਸ ਤੋਂ ਉਮੀਦ ਲਗਾ ਰਹੀ ਹੈ?
ਦੇਖੋ ਬਿਲਕੁਲ, ਕਿਉਂਕਿ ਅਲਾਈਅੰਸ ਦੇ ਵਿੱਚ ਇੱਥੇ ਚੋਣ ਜਿਹੜੀ ਹੈਗੀ ਆ ਉਹ ਹੋ ਰਹੀ ਹੈ, ਇਸ ਕਰਕੇ ਸੰਜੇ ਟੰਡਨ ਨੂੰ ਚੁਣੌਤੀ ਜਿਹੜੀ ਹੈਗੀ ਅਲਾਈਅੰਸ ਵੱਲੋਂ ਮਿਲ ਰਹੀ ਹੈ। ਇੱਕ ਜਮਾ ਇੱਕ ਜਿਹੜਾ ਹੈਗਾ ਕਈ ਵਾਰ ਦੋ ਨਹੀਂ, ਰਾਜਨੀਤੀ ਦੇ ਵਿੱਚ ਕਈ ਵਾਰ 11 ਵੀ ਹੋ ਜਾਂਦੇ ਨੇ, ਤੇ ਰਾਜਨੀਤੀ ਦੇ ਵਿੱਚ ਫਿਕਸ ਫਾਰਮੂਲੇ ਨਹੀਂ ਨੇ, ਇੱਕ ਇੱਕ ਕਈ ਵਾਰ ਮਾਈਨਸ ਵੀ ਹੋ ਜਾਂਦੇ ਨੇ। ਇਸ ਕਰਕੇ ਕੀ ਲੋਕਾਂ ਦੇ ਵਿੱਚ ਇਸ ਅਲਾਈਅੰਸ ਦਾ ਜਿਹੜਾ ਹੈਗਾ ਉਹ ਮੈਸੇਜ ਜਾਵੇਗਾ, ਕਿਉਂਕਿ ਦੋਵੇਂ ਪਾਰਟੀਆਂ ਜਿਹੜੀਆਂ ਹੈਗੀਆਂ ਉਹ ਬੇਸ਼ੱਕ ਨੈਸ਼ਨਲ ਲੈਵਲ ਤੇ ਜਿਹੜਾ ਹੈਗਾ ਉਹ ਇਕੱਠਾ ਲੜ ਰਹੀਆਂ ਨੇ, ਆਮ ਆਦਮੀ ਪਾਰਟੀ ਤੇ ਕਾਂਗਰਸ, ਪਰੰਤੂ ਪੰਜਾਬ ਦੇ ਵਿੱਚ ਦੋਵੇਂ ਵੱਖੋ ਵੱਖ ਨੇ ਤੇ ਪੰਜਾਬ ਦੀ ਰਾਜਧਾਨੀ ਜਿਹੜੀ ਹੈਗੀ ਹੈ ਉਹ ਚੰਡੀਗੜ੍ਹ ਹੈ।
ਬਿਲਕੁਲ।
ਪੰਜਾਬ ਦੇ ਵਿੱਚ ਜੋ ਵੀ ਆਵਾਜ਼ ਉੱਠਦੀ ਹੈ, ਕਿਤੇ ਨਾ ਕਿਤੇ ਚੰਡੀਗੜ੍ਹ ਦੇ ਕੰਨਾਂ ਦੇ ਵਿੱਚ ਵੀ ਗੂੰਜਦੀ ਹੈ। ਪਰੰਤੂ ਕਿਸ ਤਰ੍ਹਾਂ ਦੇ ਨਾਲ ਅਲਾਇੰਸ ਦੇ ਉਮੀਦਵਾਰ ਨੂੰ ਲੋਕ ਲੈਣਗੇ, ਉਹ ਅਜੇ ਵੇਖਣਾ ਹੋਵੇਗਾ। ਪਰੰਤੂ ਇੰਨਾ ਜ਼ਰੂਰ ਕਿਹਾ ਜਾ ਸਕਦਾ ਹੈ ਕਿ ਇੱਕ ਦਿਲਚਸਪ ਅਤੇ ਇੱਕ ਕੜਾ ਮੁਕਾਬਲਾ ਜਿਹੜਾ ਹੈਗਾ ਉਹ ਚੰਡੀਗੜ੍ਹ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਹੈ।
ਜਿੱਦਾਂ ਤੁਸੀਂ ਕਿਹਾ ਕਿ ਚੰਡੀਗੜ੍ਹ ਦੀ ਜਨਤਾ ਜਿਹੜੀ ਹੈ, ਸਾਖਰਤਾ ਵੀ ਕਾਫੀ ਜ਼ਿਆਦਾ ਹੈ, ਚੰਡੀਗੜ੍ਹ ਦੀ ਜਨਤਾ ਵੀ ਪੜ੍ਹੀ ਲਿਖੀ ਹੈ, ਤੇ ਪਿਛਲੇ ਕੁਝ ਟਾਈਮ ਤੇ ਜੇਕਰ ਗੱਲ ਕਰੀਏ ਤਾਂ ਚੰਡੀਗੜ੍ਹ ਇਲੈਕਸ਼ਨ ਜਦੋਂ ਹੋਇਆ ਸੀ, ਉਸ ਦੇ ਵਿੱਚ ਜਿਹੜੀ ਸਾਰੇ ਮਾਮਲੇ ਨਿਕਲ ਕੇ ਆਏ ਸੀ, ਇਲੈਕਸ਼ਨ ਦੇ ਵਿੱਚ ਹੇਰਾਫੇਰੀ ਹੋਈ ਸੀ, ਉਸ ਨੂੰ ਲੈ ਕੇ ਕੀ ਲੱਗਦਾ ਹੈ ਕਿ ਬੀਜੇਪੀ ਨੂੰ ਨੁਕਸਾਨ ਹੋ ਸਕਦਾ ਹੈ ਜਾਂ ਫਿਰ ਇੰਡੀਆ ਅਲਾਇੰਸ ਜਿਹੜੀ ਹੈ ਉਸ ਨੂੰ ਫਾਇਦਾ ਹੋ ਸਕਦਾ ਹੈ? ਕਿਉਂਕਿ ਇਲੈਕਸ਼ਨ ਦੇ ਵਿੱਚ ਕਾਫੀ ਜ਼ਿਆਦਾ ਉਸ ਵੇਲੇ ਮੁੱਦਾ ਉੱਠਿਆ ਸੀ ਤੇ ਜਨਤਾ ਦੇ ਵੱਲੋਂ ਵੀ ਵਿਰੋਧ ਕੀਤਾ ਗਿਆ ਸੀ, ਕਿਉਂਕਿ ਫ੍ਰੀ ਐਂਡ ਫੇਅਰ ਇਲੈਕਸ਼ਨ ਤੇ ਸਵਾਲ ਖੜਾ ਹੋਇਆ ਸੀ।
ਦੇਖੋ, ਬਿਲਕੁਲ ਨਗਰ ਨਿਗਮ ਨੂੰ ਲੈ ਕੇ ਇੱਕ ਵਿਵਾਦ ਜਿਹੜਾ ਹੈਗਾ ਉਹ ਹੋਇਆ ਸੀ। ਨਗਰ ਨਿਗਮ ਦੇ ਜਦੋਂ ਮੇਅਰ ਦੀ ਚੋਣ ਹੋਈ ਸੀ ਤੇ ਮਾਮਲਾ ਜਿਹੜਾ ਹੈਗਾ ਉਹ ਸੁਪਰੀਮ ਕੋਰਟ ਤੱਕ ਗਿਆ ਸੀ, ਜਿਸ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਕਾਫੀ ਰਾਜਨੀਤਿਕ ਤੌਰ ਤੇ ਵਿਵਾਦਾਂ ਦੇ ਵਿੱਚ ਘਿਰੀ ਸੀ ਤੇ ਇਹ ਹਮਲੇ ਜਿਹੜੇ ਹੈਗੇ ਨੇ ਉਹ ਲਗਾਤਾਰ ਉਸ ਵੇਲੇ ਤੋਂ ਲੈ ਕੇ ਚੋਣ ਪ੍ਰਚਾਰ ਜਦ ਖਤਮ ਹੋਇਆ ਲੋਕ ਸਭਾ ਚੋਣਾਂ ਦਾ, ਉਸ ਦੌਰਾਨ ਤੱਕ ਵਿਰੋਧੀਆਂ ਵੱਲੋਂ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਚੁੱਕੇ ਜਾਂਦੇ ਰਹੇ। ਪਰੰਤੂ ਲੋਕ ਇਹਨਾਂ ਆਰੋਪਾਂ ਦੇ ਉੱਤੇ ਭਾਰਤੀ ਜਨਤਾ ਪਾਰਟੀ ਨੂੰ ਕਿਸ ਤਰ੍ਹਾਂ ਦੇ ਨਾਲ ਲੈਣਗੇ, ਇਹ ਕੱਲ ਜਿਹੜਾ ਹੈਗਾ ਉਹ ਲੋਕ ਡਿਸਾਈਡ ਕਰ ਲੈਣਗੇ। ਪਰੰਤੂ ਕੀ ਲੋਕਾਂ ਨੇ ਫੈਸਲਾ ਜਿਹੜਾ ਹੈਗਾ ਉਹ ਕੀਤਾ, ਉਸ ਦੇ ਵਾਸਤੇ 4 ਜੂਨ ਤੱਕ ਇੰਤਜ਼ਾਰ ਜ਼ਰੂਰ ਕਰਨਾ ਹੋਵੇਗਾ।
ਤੇ ਸਹੂਲਤਾਂ ਦੇ ਨਾਲ ਨਾਲ ਕੁਲਵੀਰ, ਪਾਬੰਦੀ ਕਿਸ ਕਿਸ ਚੀਜ਼ ਤੇ ਲਗਾਈ ਗਈ ਹੈ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਤੇ ਪ੍ਰਸ਼ਾਸਨ ਦੇ ਵੱਲੋਂ?
ਦੇਖੋ, ਚੋਣ ਪ੍ਰਚਾਰ ਤੋਂ 48 ਘੰਟੇ ਪਹਿਲਾਂ ਜਿਹੜਾ ਚੋਣ ਤੋਂ ਉਹ ਪ੍ਰਚਾਰ ਜਿਹੜਾ ਹੈਗਾ ਉਹ ਖਤਮ ਹੋ ਜਾਂਦਾ ਹੈ ਤੇ ਇਸ ਦੇ ਨਾਲ ਹੀ ਡਰਾਈ ਡੇ ਜਿਹੜਾ ਹੈਗਾ ਉਹ ਘੋਸ਼ਿਤ ਹੋ ਜਾਂਦਾ ਹੈ, ਕਿਉਂਕਿ ਚੰਡੀਗੜ੍ਹ ਦੇ ਵਿੱਚ, ਪੰਜਾਬ ਤੇ ਚੰਡੀਗੜ੍ਹ ਦੇ ਵਿੱਚ ਇਲੈਕਸ਼ਨ ਹੋ ਰਿਹਾ, ਲਿਹਾਜ਼ਾ ਡਰਾਈ ਡੇ ਜਿਹੜਾ ਹੈਗਾ ਉਹ ਰਹੇਗਾ। ਕਿਸੇ ਵੀ ਤਰ੍ਹਾਂ ਦੇ ਨਾਲ ਸ਼ਰਾਬ ਦੇ ਠੇਕੇ ਜਿਹੜੇ ਹੈਗੇ ਨੇ ਉਹ 1 ਜੂਨ ਇਲੈਕਸ਼ਨ ਜਿਹੜਾ ਹੈਗਾ ਉਹ ਉਸਦੇ ਪ੍ਰੋਸੈਸ ਖਤਮ ਹੋਣ ਤੱਕ ਉਹ ਬੰਦ ਰਹਿਣਗੇ। ਇਸ ਦੇ ਨਾਲ ਹੀ ਜਿਹੜੇ ਕੈਂਡੀਡੇਟ ਨੇ ਜਾਂ ਫਿਰ ਜਿਹੜੇ ਸਮਰਥਕ ਨੇ ਉਹ ਪੋਲਿੰਗ ਬੂਥ ਦੇ ਨੇੜੇ ਵੱਡੀ ਭੀੜ ਦੇ ਵਿੱਚ ਇਕੱਠਾ ਨਹੀਂ ਹੋ ਸਕਣਗੇ। ਕਨਵੈਂਸਿੰਗ ਜਿਹੜੀ ਹੈਗੀ ਆ ਉਹ ਪੋਲਿੰਗ ਬੂਥ ਦੇ ਨੇੜੇ ਕਿਸੇ ਤਰ੍ਹਾਂ ਦੇ ਨਾਲ ਵੀ ਨਹੀਂ ਕੀਤੀ ਜਾ ਸਕੇਗੀ ਤੇ ਹਰ ਇੱਕ ਉਹ ਗਤੀਵਿਧੀ ਜਿਸ ਤੋਂ ਇਹ ਲੱਗੇ ਕਿ ਕਿਤੇ ਨਾ ਕਿਤੇ ਵੋਟਰਸ ਜਿਹੜੇ ਹੈਗੇ ਉਹਨਾਂ ਨੂੰ ਪੋਲਿੰਗ ਬੂਥ ਦੇ ਨੇੜੇ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਸ ਤਰ੍ਹਾਂ ਦੀ ਤਮਾਮ ਗਤੀਵਿਧੀਆਂ ਦੇ ਉੱਤੇ ਰੋਕ ਹੈ ਤੇ ਇਹਨਾਂ ਦੇ ਉੱਤੇ ਕਾਫੀ ਸਖਤ ਜਿਹੜੀ ਨਜ਼ਰ ਹੈ ਉਹ ਇਲੈਕਸ਼ਨ ਕਮਿਸ਼ਨ ਦੀ ਰਹੇਗੀ। ਜੀ।
ਜੀ ਬਿਲਕੁਲ ਕੁਲਵੀਰ, ਕਿਤੇ ਨਾ ਚਲੋ ਚੰਡੀਗੜ੍ਹ ਦੇ ਵਿੱਚ ਤਾਂ ਪਿਛਲੇ ਸਾਲ ਦਾ ਜੋ 2014 ਦੀ ਗੱਲ ਕਰੀਏ ਜਾਂ ਫਿਰ 2019 ਦੀ ਬੀਜੇਪੀ ਦੇ ਵੱਲੋਂ ਮੱਲਾ ਮਾਰਿਆ ਗਿਆ, ਪਰ ਹੁਣ ਪੰਜਾਬ ਦੀ ਜੇਕਰ ਗੱਲ ਕਰਾਂਗੇ ਤਾਂ ਪੰਜਾਬ ਦੇ ਵਿੱਚ ਬੀਜੇਪੀ ਜਿਹੜੀ ਹੈ ਕਿਤੇ ਨਾ ਕਿਤੇ ਕਮਜ਼ੋਰ ਨਜ਼ਰ ਆ ਰਹੀ ਹੈ, ਕਿਉਂਕਿ ਕਿਸਾਨਾਂ ਵਾਲਾ ਜਿਹੜਾ ਮੁੱਦਾ ਹੈ ਬਹੁਤ ਵੱਡਾ ਮੁੱਦਾ ਹੈ ਤੇ ਕਿਸਾਨਾਂ ਦੇ ਵੱਲੋਂ ਲਗਾਤਾਰ ਹੁਣ ਤੱਕ ਜਿਹੜਾ ਹੈ ਬੀਜੇਪੀ ਦੇ ਉਮੀਦਵਾਰਾਂ ਦਾ, ਬੀਜੇਪੀ ਦਾ ਵਿਰੋਧ ਡਟ ਕੇ ਕੀਤਾ ਜਾ ਰਿਹਾ ਹੈ।
ਦੇਖੋ, ਕਿਸਾਨਾਂ ਦੀ ਜੇ ਗੱਲ ਛੱਡ ਵੀ ਦਿੱਤੀ ਜਾਵੇ, ਕਿਉਂਕਿ ਕਿਸਾਨ ਜਿਹੜੇ ਹੈਗੇ ਨੇ ਉਹ ਸਾਰੇ ਸੰਗਠਨ ਨਾਲ ਨਹੀਂ ਹੈਗੇ। ਕਿਸਾਨ ਜਿਹੜੇ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਕਰ ਰਹੇ ਨੇ ਤੇ ਭਾਰਤੀ ਜਨਤਾ ਪਾਰਟੀ ਜਿਸ ਤਰ੍ਹਾਂ ਦੇ ਨਾਲ ਆਰੋਪ ਲਗਾ ਵੀ ਰਹੀ ਹੈ ਕਿ ਵਿਰੋਧੀ ਧਿਰਾਂ ਜਿਹੜੀਆਂ ਹੈਗੀਆਂ ਨੇ, ਆਮ ਆਦਮੀ ਪਾਰਟੀ ਜਾਂ ਕਾਂਗਰਸ, ਉਹਨਾਂ ਦੇ ਜਿਹੜੇ ਸਮਰਥਕ ਕਿਸਾਨ ਨੇ ਉਹ ਹੀ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਕਰ ਰਹੇ ਨੇ, ਪਰੰਤੂ ਇਹ ਗੱਲਾਂ ਵੱਖਰੀਆਂ ਨੇ। ਪਰੰਤੂ ਜੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਕਿਸਾਨਾਂ ਤੋਂ ਅਲੱਗ ਵੀ ਵੇਖਿਆ ਜਾਵੇ ਤਾਂ ਭਾਰਤੀ ਜਨਤਾ ਪਾਰਟੀ ਨੇ ਕਦੇ ਇਸ ਤੋਂ ਪਹਿਲਾਂ ਕੋਸ਼ਿਸ਼ ਕੀਤੀ ਵੀ ਨਹੀਂ ਹੈਗੀ ਆਪਣਾ ਅਲੱਗ ਤੋਂ ਖੜੇ ਹੋਣ ਦੀ ਪੰਜਾਬ ਦੇ ਵਿੱਚ, ਕਿਉਂਕਿ ਅਜੇ ਤੱਕ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਇਹ ਕਿਹਾ ਜਾਵੇ ਕਿ ਵਿਸਾਖੀਆਂ ਦੇ ਉੱਤੇ ਹੀ ਚੱਲ ਰਹੀ ਸੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਉਸ ਦੀ ਭਾਈਵਾਲ ਸੀ ਤੇ ਹਰ ਇਲੈਕਸ਼ਨ, ਭਾਵੇਂ ਉਹ ਲੋਕ ਸਭਾ ਦਾ ਹੋਵੇ, ਭਾਵੇਂ ਉਹ ਵਿਧਾਨ ਸਭਾ ਦਾ ਹੋਵੇ, ਆਪਣੀ ਭਾਈਵਾਲ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਭਾਰਤੀ ਜਨਤਾ ਪਾਰਟੀ ਨੇ ਲੜਿਆ ਹੈ। ਇਸੇ ਕਰਕੇ ਭਾਰਤੀ ਜਨਤਾ ਪਾਰਟੀ ਦੇ ਖੁਦ ਨੇਤਾ ਵੀ ਮੰਨਦੇ ਨੇ ਕਿ ਜੇ ਭਾਈਵਾਲ ਦੇ ਵਿੱਚ ਇਲੈਕਸ਼ਨ ਪਿਛਲੇ ਜਿਹੜੇ ਹੈਗੇ ਨੇ ਉਹ ਨਾ ਲੜੇ ਜਾਂਦੇ ਤਾਂ ਹੋ ਸਕਦਾ ਹੈ ਕਿ ਅੱਜ ਭਾਰਤੀ ਜਨਤਾ ਪਾਰਟੀ ਦੀ ਪੰਜਾਬ ਦੇ ਵਿੱਚ ਹੋਰ ਕੋਈ ਕੁਝ ਮਜ਼ਬੂਤ ਸਥਿਤੀ ਜਿਹੜੀ ਹੈਗੀ ਹੈ ਉਹ ਹੁੰਦੀ। ਭਾਰਤੀ ਜਨਤਾ ਪਾਰਟੀ ਜਿਹੜੀ ਹੈਗੀ ਹੈ ਉਹ ਪੰਜਾਬ ਤੋਂ ਜ਼ਿਆਦਾ ਉਮੀਦ ਰੱਖਦੀ ਵੀ ਨਹੀਂ ਹੈਗੀ, ਪਰੰਤੂ ਕਿਤੇ ਨਾ ਕਿਤੇ ਪੰਜਾਬ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਨੂੰ ਨਿਰਾਸ਼ ਵੀ ਨਹੀਂ ਕਰਦਾ, ਕਿਉਂਕਿ ਪਿਛਲੀ ਵਾਰ ਵੀ ਜਿਹੜੇ ਲੋਕ ਸਭਾ ਦੇ ਨਤੀਜੇ ਸਨ ਉਹਨਾਂ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੀ ਇਹ ਕਿਹਾ ਜਾਵੇ ਕਿ ਖਾਤਾ ਜਿਹੜਾ ਹੈਗਾ ਉਹ ਖੁੱਲਿਆ ਸੀ ਤੇ ਇਸ ਵਾਰ ਵੀ ਭਾਰਤੀ ਜਨਤਾ ਪਾਰਟੀ ਜਿਹੜੀ ਹੈਗੀ ਹੈ ਉਮੀਦ ਕਰ ਰਹੀ ਹੈ ਕਿ ਪੰਜਾਬ ਦੇ ਵਿੱਚ ਕੋਈ ਨਾ ਕੋਈ ਸੀਟ ਜਿਹੜੀ ਹੈਗੀ ਹੈ ਉਸ ਨੂੰ ਮਿਲੇਗੀ। ਪਰੰਤੂ ਇੰਨਾ ਜ਼ਰੂਰ ਕਿਹਾ ਜਾ ਸਕਦਾ ਹੈ ਕਿ ਜਿਸ ਤਰ੍ਹਾਂ ਦੇ ਨਾਲ ਅਜੇ ਤੱਕ ਭਾਰਤੀ ਜਨਤਾ ਪਾਰਟੀ ਆਪਣੇ ਆਪ ਆਪਣੀਆਂ ਜੜ੍ਹਾਂ ਜਿਹੜੀਆਂ ਹੈਗੀਆਂ ਪੰਜਾਬ ਦੇ ਵਿੱਚ ਨਹੀਂ ਜਮਾ ਸਕੀ, ਇਸ ਕਰਕੇ ਭਾਰਤੀ ਜਨਤਾ ਪਾਰਟੀ ਨੂੰ ਜ਼ਿਆਦਾ ਉਮੀਦ ਪੰਜਾਬ ਤੋਂ ਨਹੀਂ ਰੱਖਣੀ ਚਾਹੀਦੀ। ਪਰੰਤੂ ਇੰਨਾ ਜ਼ਰੂਰ ਹੈ ਕਿ ਜਿਸ ਤਰ੍ਹਾਂ ਦੇ ਨਾਲ ਕਈ ਵੱਡੇ ਲੀਡਰ ਜਿਨ੍ਹਾਂ ਦੇ ਵਿੱਚ ਖਾਸ ਤੌਰ ਤੇ ਕਾਂਗਰਸ ਤੋਂ ਜਿਹੜੇ ਸ਼ਾਮਿਲ ਹੋਏ ਨੇ, ਭਾਵੇਂ ਉਹ ਪ੍ਰਨੀਤ ਕੌਰ ਦਾ ਨਾਮ ਲਈਏ, ਸੁਨੀਲ ਜਾਖੜ ਦਾ ਨਾਮ ਲਈਏ ਜਿਹੜੇ ਕਿ ਪ੍ਰਧਾਨ ਨੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਪੰਜਾਬ ਦੇ, कैप्‍ਟन ਅਮਰਿੰਦਰ ਸਿੰਘ ਨੇ, ਇਸ ਤਰ੍ਹਾਂ ਦੇ ਨਾਲ ਉਹਨਾਂ ਦੀ ਕਾਫੀ ਇੱਕ ਵੱਡੀ ਟੀਮ ਜਿਹੜੀ ਹੈਗੀ ਆ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਿਲ ਹੋਈ ਸੀ ਤੇ ਇਸ ਕਰਕੇ ਉਮੀਦ ਜਿਹੜੀ ਹੈਗੀ ਹੈ ਉਹ ਭਾਰਤੀ ਜਨਤਾ ਪਾਰਟੀ ਨੂੰ ਇਸ ਵਾਰ ਪੰਜਾਬ ਤੋਂ ਹੈਗੀ ਹੈ। ਕਿਸਾਨਾਂ ਦਾ ਵਿਰੋਧ ਕਿੰਨਾ ਨੁਕਸਾਨ ਪਹੁੰਚਾ ਪਾਵੇਗਾ, ਕਿਉਂਕਿ ਕਿਸਾਨ ਵੀ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਵਿਰੋਧ ਕਰ ਰਹੇ ਨੇ, ਪਰੰਤੂ ਉਹਨਾਂ ਦੀਆਂ ਆਮ ਲੋਕ ਜਿਹੜੇ ਹੈਗੇ ਨੇ, ਵੋਟਰ ਜਿਹੜੇ ਹੈਗੇ ਨੇ, ਉਹ ਕਿੰਨਾ ਕੁ ਅਸਰ ਉਹਨਾਂ ਦੇ ਉੱਤੇ ਹੋਵੇਗਾ ਕਿਸਾਨਾਂ ਦੇ ਵਿਰੋਧ ਦਾ, ਇਹ ਅਜੇ ਵੇਖਣਾ ਹੋਵੇਗਾ, ਕਿਉਂਕਿ ਉਸ ਵਾਸਤੇ ਸਾਨੂੰ ਚੋਣ ਨਤੀਜਿਆਂ ਦਾ ਇੰਤਜ਼ਾਰ ਕਰਨਾ ਪਵੇਗਾ ਤੇ ਚੋਣ ਨਤੀਜੇ ਜਿਹੜੇ ਹੈਗੇ ਨੇ ਉਹ 4 ਜੂਨ ਤੱਕ ਆਉਣਗੇ। ਪਰੰਤੂ ਇੰਨਾ ਜ਼ਰੂਰ ਕਿਹਾ ਜਾ ਸਕਦਾ ਹੈ ਕਿ ਭਾਰਤੀ ਜਨਤਾ ਪਾਰਟੀ ਇੱਕ ਵੱਡੀ ਉਮੀਦ ਦੇ ਨਾਲ ਇਸ ਵਾਰ ਲੋਕ ਸਭਾ ਦਾ ਚੁਣਾਵ ਜਿਹੜਾ ਹੈਗਾ ਪੰਜਾਬ ਦੇ ਵਿੱਚ ਲੜ ਰਹੀ ਹੈ।
ਬਿਲਕੁਲ ਕੁਲਵੀਰ, ਤੇ ਜਿੱਦਾਂ ਕਿ ਚੰਡੀਗੜ੍ਹ ਯੂਨੀਅਨ ਟੈਰੀਟਰੀ ਹੈ, ਰਾਜਧਾਨੀ ਹੈ ਹਰਿਆਣੇ ਦੀ, ਪੰਜਾਬ ਦੀ, ਤੇ ਜਿੱਥੇ ਕਿ ਜਿਹੜਾ ਚੰਡੀਗੜ੍ਹ ਸੀਟ ਹੈ ਕਾਫੀ ਖਾਸ ਹੈ ਆਪਣੇ ਆਪ ਦੇ ਵਿੱਚ। ਪੰਜਾਬ ਦੀ ਜੇਕਰ ਗੱਲ ਕਰੀਏ ਤਾਂ ਲੁਧਿਆਣੇ ਸੀਟ ਜਿਹੜੀ ਹੈ ਉਹ ਵੀ ਕਾਫੀ ਅਹਿਮ ਹੈ, ਕਿਉਂਕਿ ਲਗਾਤਾਰ ਜਿਹੜਾ ਆਮ ਆਦਮੀ ਪਾਰਟੀ ਦੇ ਜੇਕਰ ਸੀਐਮ ਦੀ ਗੱਲ ਕਰੀਏ ਤਾਂ ਸੀਐਮ ਨੇ ਵੀ ਕਿਹਾ ਸੀ ਕਿ ਜੇਕਰ ਲੁਧਿਆਣੇ ਦੀ ਸੀਟ ਜਿੱਤ ਲਈ ਤਾਂ ਸਮਝ ਲਓ ਕਿ ਪੰਜਾਬ ਦਾ ਦਿਲ ਜਿੱਤ ਲਿਆ। ਕਿੰਨਾ ਅਹਿਮ ਹੈ ਲੁਧਿਆਣੇ ਦੀ ਸੀਟ?
ਦੇਖੋ, ਅਹਿਮ ਜਿਹੜੀ ਹੈਗੀ ਹੈ ਕਿ ਲੁਧਿਆਣਾ ਦੀ ਸੀਟ ਦੀ ਅਹਿਮੀਅਤ ਇਸ ਤੋਂ ਹੀ ਪਤਾ ਲੱਗ ਜਾਂਦੀ ਹੈ ਕਿ ਇੱਥੋਂ ਜਿਹੜੀ ਕਾਂਗਰਸ ਹੈ ਉਸਨੇ ਆਪਣਾ ਪ੍ਰਧਾਨ ਜਿਹੜਾ ਹੈਗਾ ਉਹ ਮੈਦਾਨ ਦੇ ਵਿੱਚ ਉਤਾਰਿਆ ਹੋਇਆ। ਅਮਰਿੰਦਰ ਸਿੰਘ ਰਾਜਾ ਵੜਿੰਗ ਇੱਥੋਂ ਚੁਣਾਵ ਲੜ ਰਹੇ ਨੇ, ਜਿਹੜੇ ਕਿ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ। ਇਸ ਤੋਂ ਇਲਾਵਾ ਰਵਨੀਤ ਬਿੱਟੂ ਜਿਹੜੇ ਹੈਗੇ ਨੇ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਉਹਨਾਂ ਨੂੰ ਸ਼ਾਮਿਲ ਕੀਤਾ ਗਿਆ ਸੀ, ਇੱਕ ਵੱਡਾ ਨਾਮ ਨੇ। ਇਸੇ ਤਰ੍ਹਾਂ ਦੇ ਨਾਲ ਮਜ਼ਬੂਤੀ ਦੇ ਨਾਲ ਆਮ ਆਦਮੀ ਪਾਰਟੀ ਵੀ ਜਿਹੜੀ ਹੈਗੀ ਹੈ ਉਹ ਇੱਥੇ ਚੁਣਾਵ ਲੜ ਰਹੀ ਹੈ ਤੇ ਜਿਹੜੀ ਕਨਵੈਂਸਿੰਗ ਹੋਈ ਹੈ ਉਸ ਦੇ ਵਿੱਚ ਵੱਡੇ ਵੱਡੇ ਚਿਹਰੇ ਜਿਹੜੇ ਹੈਗੇ ਨੇ ਉਹ ਤਮਾਮ ਪਾਰਟੀਆਂ ਦੇ ਸ਼ਾਮਿਲ ਹੋਏ ਨੇ ਲੁਧਿਆਣਾ ਦੇ ਵਿੱਚ। ਇਸ ਕਰਕੇ ਸਮਝਿਆ ਜਾ ਸਕਦਾ ਹੈ ਕਿ ਲੁਧਿਆਣਾ ਜਿਹੜਾ ਹੈਗਾ ਰਾਜਨੀਤਿਕ ਤੌਰ ਤੇ ਪੰਜਾਬ ਲਈ ਕਾਫੀ ਅਹਿਮ ਮੰਨਿਆ ਜਾ ਸਕਦਾ ਹੈ ਕਿ ਇੱਥੇ ਵੀ ਇੱਕ ਕਾਂਟੇ ਦੀ ਟੱਕਰ ਜਿਹੜੀ ਹੈਗੀ ਹੈ ਉਹ ਆਮ ਆਦਮੀ ਪਾਰਟੀ, ਕਾਂਗਰਸ ਅਤੇ ਭਾਰਤੀ ਜਨਤਾ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬਣਦੀ ਹੋਈ ਨਜ਼ਰ ਆ ਰਹੀ ਹੈ।
ਜੀ, ਤੇ ਕੁਲਵੀਰ, ਕਿਤੇ ਨਾ ਕਿਤੇ ਜੇਕਰ ਸਮੀਕਰਨ ਦੀ ਗੱਲ ਕੀਤੀ ਜਾਵੇ ਤਾਂ ਲੋਕ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਜੇਕਰ ਗੱਲ ਕੀਤੀ ਜਾਵੇ ਤਾਂ 2019 ਦੇ ਵਿੱਚ ਜਿਹੜਾ ਸੀ 1.52% ਕਰੀਬ ਜਿਹੜਾ ਹੈ ਆਮ ਆਦਮੀ ਪਾਰਟੀ ਨੂੰ VOTING ਜਿਹੜੀ ਹੈ ਹਾਸਲ ਹੋਈ ਸੀ, ਤੇ ਲੇਕਿਨ 2022 ਦੇ ਵਿੱਚ ਜਦੋਂ ਵਿਧਾਨ ਸਭਾ ਚੋਣਾਂ ਹੋਈਆਂ, ਆਮ ਆਦਮੀ ਪਾਰਟੀ ਨੂੰ ਇੰਨੀ ਜ਼ਿਆਦਾ ਬੜਤ ਦੇ ਨਾਲ ਜਿਹੜੀ ਹੈ VOTING ਮਿਲੀ ਤੇ ਬੜਤ ਵੀ ਮਿਲੀ ਹੈ, ਜਨਤਾ ਨੇ ਸਪੋਰਟ ਕੀਤਾ ਹੈ। ਤੇ ਹੁਣ ਕੀ ਲੱਗਦਾ ਹੈ ਕਿ ਰਵਨੀਤ ਬਿੱਟੂ, ਇਸ ਦੇ ਨਾਲ ਹੀ ਰਾਜਾ ਵੜਿੰਗ ਵੀ ਖੜੇ ਨੇ ਲੁਧਿਆਣਾ ਤੋਂ, ਇਹਨਾਂ ਦੇ ਵਿੱਚ ਇਹਨਾਂ ਨੂੰ ਆਪਣੀ ਸੀਟ ਬਰਕਰਾਰ ਰੱਖਣ ਦੇ ਲਈ ਤੇ ਕਿੰਨਾ ਕੁ ਔਖਾ ਰਹੇਗਾ, ਕਿੰਨਾ ਤਗੜਾ ਮੁਕਾਬਲਾ ਰਹੇਗਾ ਲੁਧਿਆਣੇ ਦੇ ਵਿੱਚ?
ਦੇਖੋ, ਮੁਕਾਬਲਾ ਬੇਹੱਦ, ਇਹ ਕਿਹਾ ਜਾ ਸਕਦਾ ਹੈ ਕਿ ਮੁਕਾਬਲਾ ਬੇਹੱਦ ਕੜਾ ਜਿਹੜਾ ਹੈਗਾ ਉਹ ਭਾਰਤੀ ਜਨਤਾ ਪਾਰਟੀ ਤੇ ਕਾਂਗਰਸ ਦੇ ਵਿੱਚ ਨਹੀਂ, ਕਿਉਂਕਿ ਆਮ ਆਦਮੀ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਵੀ ਜਿਹੜੇ ਹੈਗੇ ਨੇ ਉਹ ਮੈਦਾਨ ਦੇ ਵਿੱਚ ਨੇ। ਤੇ ਆਮ ਆਦਮੀ ਪਾਰਟੀ ਦੀ ਜੇ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦੇ ਇਸ ਵਾਰ ਜਿਹੜੇ ਹਾਲਾਤ ਨੇ ਲੋਕ ਸਭਾ ਚੋਣਾਂ ਦੇ ਵਿੱਚ ਉਹ ਪੂਰੀ ਤਰ੍ਹਾਂ ਦੇ ਨਾਲ ਬਦਲੇ ਹੋਏ ਨੇ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਹੈ ਤੇ ਆਮ ਆਦਮੀ ਪਾਰਟੀ ਨੂੰ ਵਿਧਾਨ ਸਭਾ ਚੋਣਾਂ ਦੇ ਵਿੱਚ 92 ਵਿਧਾਇਕਾਂ ਦਾ ਇੱਕ ਇਹ ਕਿਹਾ ਜਾਵੇ ਕਿ ਤੋਹਫਾ ਜਿਹੜਾ ਹੈਗਾ ਪੰਜਾਬ ਦੀ ਜਨਤਾ ਨੇ ਦਿੱਤਾ ਸੀ।
ਜੀ
ਇਸ ਕਰਕੇ ਪੂਰੀ ਤਰ੍ਹਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਹਾਲਾਤ ਇਸ ਵਾਰ ਪੰਜਾਬ ਦੇ ਵਿੱਚ ਬਦਲੇ ਹੋਏ ਨੇ ਤੇ ਇੱਕ ਵੱਡੀ ਉਮੀਦ ਜਿਹੜੀ ਹੈਗੀ ਹੈ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਵਿੱਚ ਇਸ ਵਾਰ ਨਜ਼ਰ ਆ ਰਹੀ ਹੈ। ਤੇ ਆਮ ਆਦਮੀ ਪਾਰਟੀ ਦਾ ਜਿਹੜਾ ਨਾਰਾ ਰਿਹਾ ਚੋਣਾਂ ਦੇ ਵਿੱਚ ਉਹ ਵੀ ਇਹੀ ਰਿਹਾ ਕਿ ਇਸ ਵਾਰ 13-0 ਜਿਹੜੀ ਹੈਗੀ ਹੈ ਉਹ ਆਮ ਆਦਮੀ ਪਾਰਟੀ ਕਰੇਗੀ।
ਜੀ ਕੁਲਵੀਰ,
ਉਮੀਦ ਕਿੰਨੀ ਪੂਰੀ ਹੁੰਦੀ ਹੈ ਅਜੇ ਵੇਖਣਾ ਹੋਵੇਗਾ, ਪਰੰਤੂ ਇੰਨਾ ਜ਼ਰੂਰ ਕਿਹਾ ਜਾ ਸਕਦਾ ਹੈ ਕਿ ਸਾਰੀਆਂ ਸੀਟਾਂ ਦੇ ਉੱਤੇ ਇੱਕ ਕੜਾ ਮੁਕਾਬਲਾ ਜਿਹੜਾ ਹੈਗਾ ਉਹ ਬਣਿਆ ਹੋਇਆ ਹੈ।
ਬਿਲਕੁਲ ਠੀਕ ਹੈ ਕੁਲਵੀਰ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜਾਣਕਾਰੀ ਸਾਂਝੀ ਕਰਨ ਦੇ ਲਈ ਚੰਡੀਗੜ੍ਹ ਦੀ। ਹੁਣ।